ਸਤਿ ਸ਼੍ਰੀ ਅਕਾਲ ਜੀ, America News ਬੁਲਟਨ ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੇ ਨਾਲ ਸਿਮਰਨਜੀਤ ਕੌਰ ਗਿੱਲ। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਮਾਰਦੇ ਹਾਂ ਮੁੱਖ ਹੈਡਲਾਈਨਸ ਤੇ। ਦੋ ਅਪ੍ਰੈਲ ਤੋਂ ਭਾਰਤ ਤੇ ਸੌ ਫੀਸਦੀ ਟੈਰਿਫ ਲਗਾਉਣ ਦਾ ਕੀਤਾ ਗਿਆ ਐਲਾਨ। ਅਮਰੀਕੀ ਸੰਸਦ ਦੇ ਵਿੱਚ ਪਹਿਲੇ ਭਾਸ਼ਣ 'ਚ ਬੋਲੇ ਡੋਨਾਲਡ ਟਰੰਪ। ਰਾਸ਼ਟਰਪਤੀ ਡੋਨਾਲਡ ਟਰੰਪ ਦੇ ਵਿਦਿਆਰਥੀਆਂ ਨੂੰ ਧਮਕੀ, ਕਿਹਾ ਵਿਰੋਧ ਪ੍ਰਦਰਸ਼ਨ ਕੀਤਾ ਤਾਂ ਕਰ ਦਵਾਂਗੇ ਡਿਪੋਰਟ। Citizenship ਲਈ ਪੰਜ ਮਿਲੀਅਨ ਡਾਲਰ ਦਾ ਗੋਲਡ ਕਾਰਡ, ਟਰੰਪ ਨੇ ਕਿਹਾ ਇਹ ਗ੍ਰੀਨ ਕਾਰਡ ਵਾਂਗ। ਹੁਣ ਖਬਰਾਂ ਵਿਸਥਾਰ ਦੇ ਨਾਲ। ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਅਮਰੀਕੀ ਸੰਸਦ ਦੇ ਵਿੱਚ ਆਪਣੇ ਪਹਿਲੇ ਭਾਸ਼ਣ ਦੇ ਵਿੱਚ ਐਲਾਨ ਕਰ ਦਿੱਤਾ ਹੈ। ਦਰਅਸਲ ਉਹਨਾਂ ਕਿਹਾ ਕਿ ਦੋ ਅਪ੍ਰੈਲ ਤੋਂ ਭਾਰਤ ਦੇ ਉੱਤੇ ਟੈਰਿਫ ਲਗਾਉਣ ਜਾ ਰਹੇ ਨੇ। ਡੋਨਾਲਡ ਟਰੰਪ ਕਈ ਵਾਰ ਇਸ ਗੱਲ ਦਾ ਜ਼ਿਕਰ ਕਰ ਚੁੱਕੇ ਨੇ ਕਿ ਭਾਰਤ ਅਮਰੀਕਾ ਦੇ ਉੱਤੇ ਸੌ ਫੀਸਦੀ ਤੋਂ ਵੱਧ ਟੈਰਿਫ ਲਗਾਉਂਦਾ ਹੈ ਤੇ ਹੁਣ ਡੋਨਾਲਡ ਟਰੰਪ ਨੇ ਕਿਹਾ ਹੈ ਕਿ ਦੋ ਅਪ੍ਰੈਲ ਤੋਂ ਭਾਰਤ ਦੇ ਉੱਤੇ ਵੀ ਸੌ ਫੀਸਦੀ ਟੈਰਿਫ ਲਗਾਇਆ ਜਾਵੇਗਾ। ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਦੋ ਅਪ੍ਰੈਲ ਤੋਂ ਭਾਰਤ ਤੇ ਟਿਟ ਫਾਰ ਟੈਟ ਟੈਰਿਫ ਲਗਾਉਣ ਦਾ ਐਲਾਨ ਕੀਤਾ ਹੈ। ਉਹਨਾਂ ਕਿਹਾ ਕਿ ਭਾਰਤ ਸਾਡੇ ਤੋਂ ਸੌ ਫੀਸਦੀ ਤੋਂ ਵੱਧ ਟੈਰਿਫ ਲੈਂਦਾ ਹੈ ਤੇ ਅਸੀਂ ਵੀ ਅਗਲੇ ਮਹੀਨੇ ਤੋਂ ਅਜਿਹਾ ਹੀ ਕਰਨ ਜਾ ਰਹੇ ਹਾਂ। ਉਹਨਾਂ ਨੇ ਇਹ ਐਲਾਨ ਬੁੱਧਵਾਰ ਸਵੇਰੇ ਅਮਰੀਕੀ ਸੰਸਦ ਦੇ ਸਾਂਝੇ ਸੈਸ਼ਨ ਦੇ ਵਿੱਚ ਕੀਤਾ। ਉਹਨਾਂ ਨੇ ਇੱਕ ਘੰਟਾ ਚੁਤਾਲੀ ਮਿੰਟ ਦਾ ਰਿਕਾਰਡ ਭਾਸ਼ਣ ਦਿੱਤਾ। ਆਪਣੇ ਪਿਛਲੇ ਕਾਰਜਕਾਲ 'ਚ ਉਹਨਾਂ ਨੇ ਸਿਰਫ ਇੱਕ ਘੰਟੇ ਦਾ ਭਾਸ਼ਣ ਦਿੱਤਾ ਸੀ। ਟਰੰਪ ਨੇ ਆਪਣਾ ਭਾਸ਼ਣ ਅਮਰੀਕਾ ਵਾਪਸ ਆ ਗਿਆ ਨਾਲ ਸ਼ੁਰੂ ਕੀਤਾ ਹੈ, ਜਿਸ ਦਾ ਅਰਥ ਹੈ ਕਿ ਅਮਰੀਕਾ ਦਾ ਯੁੱਗ ਵਾਪਸ ਆ ਗਿਆ ਹੈ। ਟਰੰਪ ਨੇ ਕਿਹਾ ਹੈ ਕਿ ਉਹਨਾਂ ਦੇ ਤਰਤਾਲੀ ਦਿਨਾਂ ਦੇ ਵਿੱਚ ਜੋ ਕੀਤਾ ਹੈ, ਉਹ ਬਹੁਤ ਸਾਰੀਆਂ ਸਰਕਾਰਾਂ ਆਪਣੇ ਚਾਰ ਜਾਂ ਅੱਠ ਸਾਲਾਂ ਦੇ ਕਾਰਜਕਾਲ 'ਚ ਨਹੀਂ ਕਰ ਸਕੀਆਂ। ਇਸ ਤੋਂ ਇਲਾਵਾ ਟਰੰਪ ਨੇ ਪਾਕਿਸਤਾਨ ਦਾ ਵੀ ਧੰਨਵਾਦ ਕੀਤਾ ਹੈ। ਟਰੰਪ ਨੇ ਕਿਹਾ ਹੈ ਕਿ ਦੋ ਹਜ਼ਾਰ ਇੱਕੀ 'ਚ ਅਫਗਾਨਿਸਤਾਨ 'ਚ ਅੱਤਵਾਦੀਆਂ ਨੇ ਤੇਰਾਂ ਅਮਰੀਕੀ ਸੈਨਿਕਾਂ ਨੂੰ ਮਾਰ ਦਿੱਤਾ ਸੀ। ਪਾਕਿਸਤਾਨ ਸਰਕਾਰ ਨੇ ਉਹਨਾਂ ਨੂੰ ਫੜਨ 'ਚ ਮਦਦ ਕੀਤੀ ਹੈ। ਜ਼ਿਕਰ ਖਾਸ ਹੈ ਕਿ ਡੋਨਾਲਡ ਟਰੰਪ ਜਦੋਂ ਤੋਂ ਰਾਸ਼ਟਰਪਤੀ ਬਣੇ ਨੇ, ਲਗਾਤਾਰ ਟੈਰਿਫ ਬਾਰੇ ਧਮਕੀਆਂ ਦਿੰਦੇ ਵਿਖਾਈ ਦੇ ਰਹੇ ਨੇ। ਕੈਨੇਡਾ, ਮੈਕਸੀਕੋ ਦੇ ਉੱਤੇ ਪੱਚੀ ਫੀਸਦੀ ਟੈਰਿਫ ਲਗਾਉਣ ਤੋਂ ਬਾਅਦ ਹੁਣ ਉਹ ਭਾਰਤ ਦੇ ਪਿੱਛੇ ਵੀ ਪੈ ਗਏ ਨੇ। ਹਾਲਾਂਕਿ ਬੀਤੇ ਮਹੀਨੇ ਹੀ ਡੋਨਾਲਡ ਟਰੰਪ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਨਾਲ ਮੁਲਾਕਾਤ ਕਰਕੇ ਹਟੇ ਨੇ, ਜਿਸ ਤੋਂ ਬਾਅਦ ਵੀ ਉਹ ਭਾਰਤ ਦੇ ਉੱਤੇ ਟੈਰਿਫ ਲਗਾਉਣ ਦੀ ਆਪਣੀ ਗੱਲ ਤੇ ਬਰਕਰਾਰ ਵਿਖਾਈ ਦੇ ਰਹੇ ਨੇ। ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਅਮਰੀਕੀ ਸਕੂਲਾਂ ਤੇ ਕਾਲਜਾਂ 'ਚ ਕਿਸੇ ਵੀ ਤਰ੍ਹਾਂ ਦੇ ਵਿਰੋਧ ਪ੍ਰਦਰਸ਼ਨ ਤੇ ਪਾਬੰਦੀ ਲਗਾ ਦਿੱਤੀ ਹੈ। ਟਰੰਪ ਨੇ ਸਪਸ਼ਟ ਤੌਰ ਤੇ ਕਹਿ ਦਿੱਤਾ ਹੈ ਕਿ ਜੇਕਰ ਵਿਦਿਆਰਥੀਆਂ ਨੇ ਵਿਰੋਧ ਪ੍ਰਦਰਸ਼ਨ ਕੀਤੇ ਤਾਂ ਫਿਰ ਉਹਨਾਂ ਨੂੰ ਡਿਪੋਰਟ ਕਰ ਦਿੱਤਾ ਜਾਵੇਗਾ। ਇਸ ਦੇ ਨਾਲ ਹੀ ਇਸ ਖਬਰ ਦੇ ਸਾਹਮਣੇ ਆਉਣ ਤੋਂ ਬਾਅਦ ਵਿਦਿਆਰਥੀਆਂ ਦੇ ਵਿੱਚ ਵੀ ਇੱਕ ਤਰ੍ਹਾਂ ਦੀ ਚਿੰਤਾ ਬਣੀ ਹੋਈ ਹੈ। ਡੋਨਾਲਡ ਟਰੰਪ ਨੇ ਕਿਹਾ ਕਿ ਕਿਸੇ ਵੀ ਸਕੂਲ ਜਾਂ ਕਾਲਜ ਨੂੰ ਜਿੱਥੇ ਅਜਿਹੀਆਂ ਘਟਨਾਵਾਂ ਵਾਪਰਦੀਆਂ ਨੇ, ਉਹਨਾਂ ਨੂੰ ਸੰਘੀ ਫੰਡਿੰਗ ਵੀ ਨਹੀਂ ਦਿੱਤੀ ਜਾਵੇਗੀ। ਇਸ 'ਚ ਸ਼ਾਮਿਲ ਵਿਦਿਆਰਥੀਆਂ ਵਿਰੁੱਧ ਸਜ਼ਾਯੋਗ ਕਾਰਵਾਈ ਕੀਤੀ ਜਾਵੇਗੀ। ਜੇਕਰ ਦੂਜੇ ਦੇਸ਼ਾਂ ਦੇ ਵਿਦਿਆਰਥੀ ਇਸ ਪ੍ਰਦਰਸ਼ਨ ਦੇ ਵਿੱਚ ਸ਼ਾਮਿਲ ਪਾਏ ਜਾਂਦੇ ਨੇ ਤਾਂ ਫਿਰ ਉਹਨਾਂ ਨੂੰ ਆਪਣੇ ਦੇਸ਼ਾਂ ਦੇ ਵਿੱਚ ਡਿਪੋਰਟ ਕਰ ਦਿੱਤਾ ਜਾਵੇਗਾ। ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਕਿਹਾ ਹੈ ਕਿ ਉਹ ਉਹਨਾਂ ਕਾਲਜਾਂ ਦੇ ਸੰਘੀ ਫੰਡਿੰਗ 'ਚ ਕਟੌਤੀ ਕਰਨਾ ਚਾਹੁੰਦੇ ਨੇ ਜੋ ਗੈਰ ਕਾਨੂੰਨੀ ਵਿਰੋਧ ਪ੍ਰਦਰਸ਼ਨਾਂ ਦੀ ਇਜਾਜ਼ਤ ਦਿੰਦੇ ਨੇ। ਇੱਕ ਸੋਸ਼ਲ ਮੀਡੀਆ ਪੋਸਟ ਦੇ ਵਿੱਚ, ਜਿਸ ਨੂੰ ਨਾਗਰਿਕ ਅਧਿਕਾਰ ਸਮੂਹ ਨੇ ਬੋਲਣ ਤੇ ਇਕੱਠ ਕਰਨ ਦੀ ਆਜ਼ਾਦੀ ਤੇ ਹਮਲਾ ਕਿਹਾ ਹੈ।
ਮੰਗਲਵਾਰ ਨੂੰ ਪੋਸਟ ਉਹਨਾਂ ਕਾਰਜਕਾਰੀ ਆਦੇਸ਼ਾਂ ਦੇ ਕੁਝ ਵਿਚਾਰਾਂ ਨੂੰ ਦਰਸਾਉਂਦੀ ਵਿਖਾਈ ਦਿੱਤੀ ਹੈ ਜੋ ਉਹਨਾਂ ਨੇ ਆਪਣੇ ਪਹਿਲੇ ਕਾਰਜਕਾਲ ਦੌਰਾਨ ਦੋ ਹਜ਼ਾਰ ਉੱਨੀ ਵਿੱਚ ਅਤੇ ਉਨੱਤੀ ਜਨਵਰੀ ਨੂੰ ਜਾਰੀ ਕੀਤੇ ਸਨ, ਜਿਸ 'ਚ ਪਿਛਲੇ ਸਾਲ ਕਾਲਜ ਕੈਂਪਸਾਂ 'ਚ ਫੈਲੇ ਫਿਲਸਤੀਨੀ ਪੱਖੀ ਵਿਦਿਆਰਥੀ ਵਿਰੋਧ ਅੰਦੋਲਨ ਨੂੰ ਯਹੂਦੀ ਵਿਰੋਧੀ ਦੱਸਿਆ ਗਿਆ ਸੀ। ਟਰੰਪ ਨੇ ਸੋਸ਼ਲ ਮੀਡੀਆ ਤੇ ਲਿਖਿਆ ਹੈ ਕਿ ਸਾਰੇ ਸੰਘੀ ਫੰਡਿੰਗ ਕਿਸੇ ਵੀ ਕਾਲਜ, ਸਕੂਲ ਜਾਂ ਯੂਨੀਵਰਸਿਟੀ ਲਈ ਬੰਦ ਕਰ ਦਿੱਤੇ ਜਾਣਗੇ ਜੋ ਗੈਰ ਕਾਨੂੰਨੀ ਵਿਰੋਧ ਪ੍ਰਦਰਸ਼ਨਾਂ ਦੀ ਆਗਿਆ ਦਿੰਦਾ ਹੈ। ਅੰਦੋਲਨਕਾਰਾਂ ਨੂੰ ਕੈਦ ਕੀਤਾ ਜਾਵੇਗਾ ਜਾਂ ਸਥਾਈ ਤੌਰ ਤੇ ਉਸ ਦੇਸ਼ 'ਚ ਵਾਪਸ ਭੇਜਿਆ ਜਾਵੇਗਾ ਜਿੱਥੋਂ ਆਏ ਨੇ। ਅਮਰੀਕੀ ਵਿਦਿਆਰਥੀਆਂ ਨੂੰ ਸਥਾਈ ਤੌਰ ਤੇ ਕੱਢ ਦਿੱਤਾ ਜਾਵੇਗਾ ਜਾਂ ਅਪਰਾਧ ਦੇ ਆਧਾਰ ਤੇ ਗ੍ਰਿਫਤਾਰ ਕੀਤਾ ਜਾਵੇਗਾ। ਟਰੰਪ ਦੇ ਬੁਲਾਰੇ ਨੇ ਇਸ ਬਾਰੇ ਸਵਾਲਾਂ ਦਾ ਜਵਾਬ ਨਹੀਂ ਦਿੱਤਾ ਕਿ ਵਾਈਟ ਹਾਊਸ ਇੱਕ ਗੈਰ ਕਾਨੂੰਨੀ ਵਿਰੋਧ ਪ੍ਰਦਰਸ਼ਨ ਨੂੰ ਕਿਵੇਂ ਪਰਿਭਾਸ਼ਿਤ ਕਰੇਗਾ ਜਾਂ ਸਰਕਾਰ ਪ੍ਰਦਰਸ਼ਨਕਾਰੀਆਂ ਨੂੰ ਕਿਵੇਂ ਕੈਦ ਕਰੇਗੀ। ਅਮਰੀਕੀ ਸੰਵਿਧਾਨ ਦਾ ਪਹਿਲਾ ਸੋਧ ਬੋਲਣ ਅਤੇ ਇਕੱਠ ਕਰਨ ਦੀ ਆਜ਼ਾਦੀ ਦੀ ਰੱਖਿਆ ਕਰਦਾ ਹੈ। ਇੱਕ ਗੈਰ ਮੁਨਾਫਾ ਸਮੂਹ Foundation for Individual Rights and Expression ਨੇ ਮੰਗਲਵਾਰ ਨੂੰ ਕਿਹਾ ਕਿ ਟਰੰਪ ਦੀ ਧਮਕੀ ਬਹੁਤ ਹੀ ਡਰਾਵਨੀ ਸੀ ਅਤੇ ਵਿਦਿਆਰਥੀਆਂ ਨੂੰ ਪੂਰੀ ਤਰ੍ਹਾਂ ਸੁਰੱਖਿਅਤ ਰਾਜਨੀਤਿਕ ਭਾਸ਼ਣ ਲਈ ਸਜ਼ਾ ਤੋਂ ਡਰਾਉਣੀ ਦੇਵੇਗੀ। ਰਾਸ਼ਟਰਪਤੀ ਸੰਸਥਾਵਾਂ ਨੂੰ ਵਿਦਿਆਰਥੀਆਂ ਨੂੰ ਕੱਢਣ ਲਈ ਮਜਬੂਰ ਨਹੀਂ ਕਰ ਸਕਦੇ। ਅਮਰੀਕੀ ਸਰਕਾਰ ਨਿੱਜੀ ਜਾਂ ਜਨਤਕ ਤੌਰ ਤੇ ਫੰਡ ਪ੍ਰਾਪਤ ਸਕੂਲਾਂ ਜਾਂ ਕਾਲਜਾਂ ਨੂੰ ਕੰਟਰੋਲ ਨਹੀਂ ਕਰਦੀ। ਹਾਲਾਂਕਿ ਇੱਕ ਰਾਸ਼ਟਰਪਤੀ ਕੋਲ ਅਮਰੀਕੀ ਸਿੱਖਿਆ ਵਿਭਾਗ ਦੁਆਰਾ ਵੰਡੇ ਗਏ ਸੰਘੀ ਫੰਡਿੰਗ ਦੁਆਰਾ ਨੀਤੀਗਤ ਟੀਚਿਆਂ ਨੂੰ ਉਤਸ਼ਾਹਿਤ ਕਰਨ ਦੀ ਸੀਮਿਤ ਯੋਗਤਾ ਹੈ। ਜਨਵਰੀ 'ਚ ਟਰੰਪ ਦੇ ਕਾਰਜਕਾਰੀ ਆਦੇਸ਼ ਨੇ ਦੋ ਹਜ਼ਾਰ ਉੱਨੀ 'ਚ ਦਸਤਖਤ ਕੀਤੇ ਇੱਕ ਸਮਾਨ ਆਦੇਸ਼ ਨੂੰ ਬਹਾਲ ਕੀਤਾ, ਜਿਸ 'ਚ ਸਿੱਖਿਆ ਵਿਭਾਗ ਨੂੰ ਉਹਨਾਂ ਕਾਲਜਾਂ ਦੀ ਜਾਂਚ ਕਰਨ ਦਾ ਨਿਰਦੇਸ਼ ਦਿੱਤਾ ਗਿਆ ਸੀ ਜੋ ਸੰਘੀ ਫੰਡਿੰਗ ਪ੍ਰਾਪਤ ਕਰਦੇ ਨੇ, ਜੇਕਰ ਉਹ ਯਹੂਦੀ ਵਿਦਿਆਰਥੀਆਂ ਤੇ ਸਟਾਫ ਨੂੰ ਯਹੂਦੀ ਵਿਰੋਧਵਾਦ ਤੋਂ ਬਚਾਉਣ 'ਚ ਅਸਫਲ ਰਹਿੰਦੇ ਨੇ। ਟਰੰਪ ਨੇ ਵਿਦੇਸ਼ ਮੰਤਰੀ ਮਾਰਕੋ ਰੂਬੀਓ ਨੂੰ ਇਹ ਵੀ ਕਿਹਾ ਹੈ ਕਿ ਉਹ ਚਾਹੁੰਦੇ ਨੇ ਕਿ ਵਿਦਿਆਰਥੀ ਵੀਜ਼ਾ ਤੇ ਅਮਰੀਕਾ 'ਚ ਦਾਖਲ ਹੋਏ ਗੈਰ ਨਾਗਰਿਕ ਪ੍ਰਦਰਸ਼ਨਕਾਰੀਆਂ ਨੂੰ ਦੇਸ਼ ਨਿਕਾਲਾ ਦਿੱਤਾ ਜਾਵੇ। ਨਾਗਰਿਕਤਾ ਨੂੰ ਲੈ ਕੇ ਇੱਕ ਵਾਰ ਫਿਰ ਤੋਂ ਰਾਸ਼ਟਰਪਤੀ ਡੋਨਾਲਡ ਟਰੰਪ ਦਾ ਬਿਆਨ ਆਇਆ ਹੈ। ਟਰੰਪ ਨੇ ਨਾਗਰਿਕਤਾ ਲਈ ਪੰਜ ਮਿਲੀਅਨ ਡਾਲਰ ਦੇ ਗੋਲਡ ਕਾਰਡ ਨੂੰ ਨਵਾਂ ਰਸਤਾ ਦੱਸਿਆ ਹੈ। ਉਹਨਾਂ ਕਿਹਾ ਕਿ ਇਹ ਗ੍ਰੀਨ ਕਾਰਡ ਵਾਂਗੂ ਹੈ, ਉਸ ਤੋਂ ਬਿਹਤਰ ਹੈ ਤੇ ਉਸ ਤੋਂ ਵਧੇਰੇ ਸੂਝਵਾਨ ਤਰੀਕਾ ਹੈ। ਰਾਸ਼ਟਰਪਤੀ ਡੋਨਾਲਡ ਟਰੰਪ ਨੇ ਮੰਗਲਵਾਰ ਨੂੰ ਆਖਿਆ ਹੈ ਕਿ ਪੰਜ ਮਿਲੀਅਨ ਡਾਲਰ ਦਾ ਗੋਲਡ ਕਾਰਡ ਬਹੁਤ ਜਲਦੀ ਵਿਕਰੀ ਲਈ ਉਪਲਬਧ ਹੋਵੇਗਾ ਤੇ ਇਹ ਅਮਰੀਕੀ ਨਾਗਰਿਕ ਬਣਨ ਲਈ ਇੱਕ ਨਵੇਂ ਰਸਤੇ ਵਜੋਂ ਕੰਮ ਕਰੇਗਾ। ਟਰੰਪ ਨੇ ਆਖਿਆ ਹੈ ਕਿ ਗ੍ਰੀਨ ਕਾਰਡ ਵਾਂਗੂ ਹੈ, ਪਰ ਉਸ ਤੋਂ ਬਿਹਤਰ ਹੈ ਤੇ ਵਧੇਰੇ ਸੂਝਵਾਨ ਹੈ ਅਤੇ ਇਹਨਾਂ ਲੋਕਾਂ ਨੂੰ ਸਾਡੇ ਦੇਸ਼ 'ਚ ਟੈਕਸ ਦੇਣਾ ਪਵੇਗਾ। ਟਰੰਪ ਨੇ ਆਖਿਆ ਕਿ ਨਾਗਰਿਕਤਾ ਦਾ ਨਵਾਂ ਰਸਤਾ ਹੈ। ਦੁਨੀਆ ਭਰ ਦੇ ਸਭ ਤੋਂ ਸਫਲ ਨੌਕਰੀਆਂ ਪੈਦਾ ਕਰਨ ਵਾਲੇ ਲੋਕਾਂ ਨੂੰ ਅਮਰੀਕੀ ਨਾਗਰਿਕਤਾ ਦਾ ਰਸਤਾ ਖਰੀਦਣ ਦੀ ਆਗਿਆ ਦੇਵੇਗਾ। ਗੋਲਡ ਕਾਰਡ ਵੀਜ਼ਾ ਅਮੀਰ ਵਿਦਿਆਰਥੀਆਂ ਨੂੰ ਅਮਰੀਕਾ 'ਚ ਸਥਾਈ ਨਿਵਾਸ ਪ੍ਰਾਪਤ ਕਰਨ ਦੇ ਯੋਗ ਬਣਾਏਗਾ। ਟਰੰਪ ਪਹਿਲਾਂ ਵੀ ਦੁਨੀਆ ਦੇ ਸਭ ਤੋਂ ਅਮੀਰ ਲੋਕਾਂ ਨੂੰ ਅਮਰੀਕੀ ਨਾਗਰਿਕ ਬਣਨ ਲਈ ਆਕਰਸ਼ਿਤ ਕਰਨ ਦੀ ਆਪਣੀ ਯੋਜਨਾ ਦਾ ਪ੍ਰਚਾਰ ਕਰ ਚੁੱਕੇ ਨੇ। ਹਾਲਾਂਕਿ ਇਹ ਉਸੇ ਸਮੇਂ ਆਇਆ ਹੈ ਜਦੋਂ ਉਹ ਗੈਰ ਕਾਨੂੰਨੀ ਪ੍ਰਵਾਸ ਤੇ ਰੋਕ ਲਗਾ ਰਹੇ ਨੇ ਤੇ ਨਾਲ ਹੀ ਯੂਨੀਵਰਸਿਟੀਆਂ, ਸਕੂਲੀ ਖਰਚਿਆਂ ਅਤੇ ਵਿਦਿਆਰਥੀ ਕਰਜ਼ਿਆਂ 'ਚ ਵਾਧੇ ਦੇ ਵਿਚਾਲੇ ਵਧਦੀਆਂ ਸੁਰੱਖਿਆ ਦੇ ਵਿੱਚ ਨੇ। ਟਰੰਪ ਨੇ ਪਿਛਲੇ ਹਫ਼ਤੇ ਐਲਾਨ ਕੀਤਾ ਸੀ ਕਿ ਉਹਨਾਂ ਨੂੰ ਉਮੀਦ ਹੈ ਕਿ ਆਉਣ ਵਾਲੇ ਹਫ਼ਤਿਆਂ 'ਚ ਨਵਾਂ ਵੀਜ਼ਾ ਵਿਕਲਪ ਵਿਕਰੀ ਤੇ ਆ ਜਾਵੇਗਾ। ਨਵੇਂ ਵੀਜ਼ੇ ਦੇ ਵੇਰਵੇ ਹਜੇ ਵੀ ਅਸਪਸ਼ਟ ਨੇ, ਪਰ ਟਰੰਪ ਨੇ ਕਿਹਾ ਹੈ ਕਿ ਇਹ ਅਮਰੀਕੀ ਇਮੀਗ੍ਰੇਸ਼ਨ ਨੀਤੀਆਂ ਨੂੰ ਸੁਧਾਰਨ ਦੀਆਂ ਉਹਨਾਂ ਦੀਆਂ ਯੋਜਨਾਵਾਂ 'ਚੋਂ ਇੱਕ ਸੀ।
ਇਸ ਮਹੀਨੇ ਦੇ ਸ਼ੁਰੂ 'ਚ ਟਰੰਪ ਦੇ ਐਲਾਨ ਤੋਂ ਬਾਅਦ ਹੈਰੀਟੇਜ ਫਾਊਂਡੇਸ਼ਨ ਦੇ Border Security and Immigration Centre the director Laura ਰੀਸ ਨੇ ਚੇਤਾਵਨੀ ਦਿੱਤੀ ਹੈ ਕਿ ਇਹ ਧੋਖਾਧੜੀ ਨੂੰ ਸੱਦਾ ਦੇ ਸਕਦਾ ਹੈ। ਪਿਛਲੇ ਹਫ਼ਤੇ ਮੀਡੀਆ ਏਜੰਸੀ ਦੀ ਵਿਸ਼ੇਸ਼ ਰਿਪੋਰਟ ਦੇ ਵਿੱਚ ਕੀਤੇ ਗਏ ਇੰਟਰਵਿਊ ਦੇ ਵਿੱਚ ਵਣਜ ਸਕੱਤਰ ਹਾਵਰਡ ਲੂਟਨਿਕ ਨੇ ਕਿਹਾ ਸੀ ਕਿ ਸਾਰੇ ਉਮੀਦਵਾਰਾਂ ਦੀ ਡੂੰਘਾਈ ਨਾਲ ਜਾਂਚ ਕੀਤੀ ਜਾਵੇਗੀ। ਉਹਨਾਂ ਕਿਹਾ ਕਿ ਇਹ ਜਾਂਚੇ ਹੋਏ ਲੋਕ ਨੇ, ਇਹ ਮਹਾਨ ਵਿਸ਼ਵ ਨਾਗਰਿਕ ਬਣਨ ਜਾ ਰਹੇ ਨੇ ਜੋ ਅਮਰੀਕਾ 'ਚ ਉੱਦਮੀ ਭਾਵਨਾ, ਸਮਰੱਥਾ ਤੇ ਵਿਕਾਸ ਲਿਆਉਣ ਜਾ ਰਹੇ ਨੇ। ਜੇਕਰ ਉਹਨਾਂ 'ਚੋਂ ਕੋਈ ਆਉਂਦਾ ਹੈ ਤਾਂ ਸੋਚੋ ਕਿ ਉਹ ਆਪਣੇ ਨਾਲ ਕਿਹੜੀਆਂ ਨੌਕਰੀਆਂ ਲਿਆਉਣ ਜਾ ਰਿਹਾ ਹੈ। ਉਹ ਕਾਰੋਬਾਰ ਜੋ ਉਹ ਆਪਣੇ ਨਾਲ ਲਿਆਉਣ ਜਾ ਰਹੇ ਨੇ, ਉਹ ਅਮਰੀਕੀ ਟੈਕਸ ਵੀ ਅਦਾ ਕਰਨ ਜਾ ਰਹੇ ਨੇ ਤੇ ਅਮਰੀਕਾ ਲਈ ਬਹੁਤ ਵੱਡਾ ਪੈਸਾ ਹੋਵੇਗਾ। ਜਦਕਿ ਰੀਸ ਨੇ ਪ੍ਰੋਗਰਾਮ ਦੇ ਪਿੱਛੇ ਦੇ ਟੀਚਿਆਂ ਨੂੰ ਸਵੀਕਾਰ ਕੀਤਾ, ਉਹਨਾਂ ਨੇ ਸ਼ੱਕ ਪ੍ਰਗਟ ਕੀਤਾ ਕਿ ਸਾਰੇ ਬਿਨੈਕਾਰ ਦੀ ਉਸ ਹੱਦ ਤੱਕ ਜਾਂਚ ਕੀਤੀ ਜਾ ਸਕਦੀ ਹੈ ਜਿਸ ਦੀ ਲੋੜ ਹੈ ਜਾਂ ਜੋ ਉਸੇ ਤਰ੍ਹਾਂ ਦੇ ਈ ਬੀ ਪੰਜ ਵੀਜ਼ਾ ਪ੍ਰੋਗਰਾਮ 'ਚ ਮੌਜੂਦ ਧੋਖਾਧੜੀ ਦੀ ਕਿਸਮ ਨੂੰ ਰੋਕਿਆ ਜਾ ਸਕੇ ਜਿਸ ਨੂੰ ਟਰੰਪ ਦਾ ਗੋਲਡ ਕਾਰਡ ਬਦਲ ਦੇਵੇਗਾ। ਇਸ ਨੇ ਕਿਹਾ ਹੈ ਕਿ ਧੋਖਾਧੜੀ ਦਾ ਪਤਾ ਬਹੁਤ ਘੱਟ ਲੱਗਦਾ ਹੈ, ਲਾਗੂ ਕਰਨ ਦੀ ਗੱਲ ਤਾਂ ਛੱਡ ਦਿਓ। ਇਸ ਲਈ ਇਮੀਗ੍ਰੇਸ਼ਨ ਲਾਭ ਧੋਖਾਧੜੀ ਕਰਨ ਦਾ ਜੋਖਮ ਘੱਟ ਹੁੰਦਾ ਹੈ, ਇਨਾਮ ਵੀ ਜ਼ਿਆਦਾ ਹੁੰਦਾ ਹੈ। ਇਹ ਵੀ ਕਿਹਾ ਗਿਆ ਹੈ ਕਿ ਵਣਜ ਸਕੱਤਰ ਹਾਵਰਡ ਲੂਟਨਿਕ ਨੇ ਵੀ ਈ ਬੀ ਪੰਜ ਪ੍ਰੋਗਰਾਮ 'ਚ ਵਿਆਪਕ ਧੋਖਾਧੜੀ ਦੀ ਗੱਲ ਸਵੀਕਾਰ ਕੀਤੀ।
ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਮਾਰਦੇ ਹਾਂ ਮੁੱਖ ਹੈਡਲਾਈਨਸ ਤੇ।
ਦੋ ਅਪ੍ਰੈਲ ਤੋਂ ਭਾਰਤ ਤੇ ਸੌ ਫੀਸਦੀ ਟੈਰਿਫ ਲਗਾਉਣ ਦਾ ਕੀਤਾ ਗਿਆ ਐਲਾਨ। ਅਮਰੀਕੀ ਸੰਸਦ ਦੇ ਵਿੱਚ ਪਹਿਲੇ ਭਾਸ਼ਣ 'ਚ ਬੋਲੇ ਡੋਨਾਲਡ ਟਰੰਪ। ਰਾਸ਼ਟਰਪਤੀ ਡੋਨਾਲਡ ਟਰੰਪ ਦੀ ਵਿਦਿਆਰਥੀਆਂ ਨੂੰ ਧਮਕੀ, ਕਿਹਾ ਵਿਰੋਧ ਪ੍ਰਦਰਸ਼ਨ ਕੀਤਾ ਤਾਂ ਕਰ ਦਵਾਂਗੇ ਡਿਪੋਰਟ। Citizenship ਲਈ ਪੰਜ ਮਿਲੀਅਨ ਡਾਲਰ ਦਾ ਗੋਲਡ ਕਾਰਡ, ਟਰੰਪ ਨੇ ਕਿਹਾ ਇਹ ਗ੍ਰੀਨ ਕਾਰਡ ਵਾਂਗ।
ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ ਫੇਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।